ਆਪਣੀ ਜਾਨ ਜੋਖਿਮ ਵਿੱਚ ਪਾ ਕੇ ਦੂਜੇ ਨੂੰ ਬਚਾਉਣ ਵਾਲੇ ਥਾਣਾ ਸਿਟੀ ਗੁਰਦਾਸਪੁਰ ਦੇ ਐਸਐਚਓ ਗੁਰਮੀਤ ਸਿੰਘ ਦਾ ਸਮਾਜ ਸੇਵੀ ਗਗਨ ਮਹਾਜਨ ਵੱਲੋਂ ਥਾਣਾ ਸਿਟੀ ਗੁਰਦਾਸਪੁਰ ਪਹੁੰਚ ਕੇ ਵਿਸ਼ੇਸ਼ ਸਨਮਾਨ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਸ਼ਾਮ ਮਛਲੀ ਮਾਰਕੀਟ ਦੀ ਇੱਕ ਦੁਕਾਨ ਵਿੱਚ ਭਿਆਨਕ ਅੱਗ ਲੱਗ ਗਈ ਸੀ ਅਤੇ ਦੇਖਦੇ ਹੀ ਦੇਖਦੇ ਉਹ ਵਧਣੀ ਸ਼ੁਰੂ ਹੋ ਗਈ। ਉੱਥੇ ਮੌਜੂਦ ਗੁਰਮੀਤ ਸਿੰਘ ਅਤੇ ਹੋਰ ਪੁਲਿਸ ਅਧਿਕਾਰੀਆਂ ਤੇ ਹੋਰ ਟੀਮਾਂ ਦੇ ਸਹਿਯੋਗ ਨਾਲ ਅੱਗ ਤੇ ਕਾਬੂ ਪਾਉਣ ਵਿੱਚ ਕਾਮਯਾਬ ਹੋਏ। ਤੁਹਾਨੂੰ ਦੱਸ ਦਈਏ ਕਿ ਗੁਰਮੀਤ ਸਿੰਘ ਨੇ ਇਸ ਮੌਕੇ ਤੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਦੁਕਾਨ ਦੇ ਅੰਦਰੋਂ ਗੈਸ ਸਿਲੰਡਰ ਕੱਢ ਲਿਆਂਦੇ ਸਨ, ਜਿਸ ਕਾਰਨ ਵੱਡਾ ਹਾਦਸਾ ਹੋਣੋਂ ਟਲ ਗਿਆ। ਇਸੇ ਕਾਰਨ ਪੂਰੇ ਸ਼ਹਿਰ ਵਿੱਚ ਉਹਨਾਂ ਦੀ ਖੂਬ ਸ਼ਲਾਘਾ ਹੋ ਰਹੀ ਹੈ।
ਵੇਖੋ ਜੀ, ਜਿਹੜਾ ਕੱਲ੍ਹ ਇੰਸੀਡੈਂਟ ਹੋਇਆ ਹੋਇਆ ਸੀਗਾ, ਅਸੀਂ ਕੱਲ੍ਹ ਨਾ ਸੀਨੀਅਰ ਅਫਸਰਾਂ ਦੇ ਮਾਨਯੋਗ ਵੱਲੋਂ ਸਾਨੂੰ ਹਦਾਇਤਾਂ ਸੀ ਵੀ ਮਾਰਕੀਟਾਂ ਦੀ ਚੈੱਕ ਕੀਤੀ ਜਾਵੇ, ਤੇ ਅਸੀਂ ਉਸ ਟਾਈਮ ਬਾੜਾ ਚੌਂਕ 'ਤੇ ਸੀਗੇ ਤੇ ਦੇਖਿਆ ਜੀ ਇੱਕ ਅ, ਰਿਸ਼ੂ ਦੀ ਦੁਕਾਨ ਆ ਤੇ ਦੀਪੂ ਦੀ ਦੁਕਾਨ, ਉੱਥੇ ਅੱਗ ਲੱਗੀ ਹੋਈ ਸੀ, ਜਿੱਥੇ ਮੌਕੇ 'ਤੇ ਪਹੁੰਚ ਕੇ ਅਸੀਂ ਜਿਹੜਾ ਉਹਨੂੰ ਫਸਟ ਏਡ ਤੌਰ 'ਤੇ ਉੱਥੋਂ ਜਿਹੜਾ ਸਿਲੰਡਰ ਕੱਢਿਆ ਤੇ ਬਾਕੀ ਅੱਗ ਬੁਝਾਈ ਪਾਣੀ ਦੇ ਨਾਲ। ਅੱਜ ਉਸ ਦੇ ਇਵਜ਼ ਦੇ ਵਿੱਚ ਵੇਖੋ ਜੀ, ਗਗਨ ਸ਼ਰਮਾ ਜੀ ਜਿਹੜੇ ਸਾਡੇ ਸੀਏ ਨੇ ਤੇ ਬੜੇ ਸਮਾਜ ਸੇਵੀ ਨੇ, ਉਹ ਆਏ ਨੇ ਤੇ ਉਹਨਾਂ ਨੇ ਸਨਮਾਨਿਤ ਕੀਤਾ। ਬੜੇ ਦਿਲ ਨੂੰ ਖੁਸ਼ੀ ਤੇ ਸਕੂਨ ਮਹਿਸੂਸ ਹੋਇਆ ਵੀ ਸਾਡੇ ਜਿਹੜਾ ਅਸੀਂ ਅਜੇ ਕੱਲ੍ਹ ਹੀ ਇਹ ਚੀਜ਼ ਹੋਈ ਹੈ ਤਾਂ ਅੱਜ ਹੀ ਉਹ ਸਨਮਾਨ ਦੇਣ ਆ ਗਏ ਤੇ ਦਿਲ ਨੂੰ ਚੰਗਾ ਲੱਗਾ ਬਹੁਤ ਵਧੀਆ ਵੀ ਬਹੁਤ ਵਧੀਆ ਸਾਨੂੰ ਇਹਨਾਂ ਨੇ ਐਪਰੀਸ਼ੀਏਟ ਕੀਤਾ ਜੀ। ਵੇਖੋ ਜੀ, ਉਹਦੇ ਨਾਲ ਕੀ ਮੋਟੀਵੇਸ਼ਨ ਮਿਲਦੀ ਹੈ, ਉਹਦੇ ਨਾਲ ਅਸੀਂ ਹੋਰ ਬੂਸਟ ਹੁੰਦੇ ਆ ਵੀ ਸਾਨੂੰ ਇੱਕ ਅ, ਕੰਮ ਕਰਨ ਵਿੱਚ ਜੇ ਅਸੀਂ ਕਰਦੇ ਹਾਂ ਤਾਂ ਉਹਦੇ ਵਿੱਚ ਇੱਕ ਇਨਾਮ ਮਿਲਦਾ, ਇੱਕ ਸਾਨੂੰ ਸਪੋਰਟ ਮਿਲਦੀ ਹੈ ਸਮਾਜ ਦੀ। ਤੇ ਹਮੇਸ਼ਾ ਚਾਹੇ ਕੋਈ ਵੀ ਲੈਵਲ ਤੇ ਕੋਈ ਵੀ ਕਰਦਾ, ਚਾਹੇ ਉਹ ਕਾਂਸਟੇਬਲ ਤੋਂ ਲੈ ਕੇ ਸੀਨੀਅਰ ਅਫਸਰਾਂ ਤੱਕ ਵੀ ਹੈ, ਉਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ ਜੀ।
ਪੁਲਿਸ ਅਫਸਰਾਂ ਦਾ।
ਦੇਖੋ, ਜਿਹੜੀ ਪੁਲਿਸ ਅਫਸਰ ਆ ਨਾ ਜੀ, ਇਹ ਸਮਾਜ ਦੇ ਵਿੱਚ ਇੱਕ ਪਬਲਿਕ ਸਰਵੈਂਟ ਨੇ। ਸਾਨੂੰ ਸਮਾਜ ਦੇ ਨਾਲ ਬੜੇ ਪਿਆਰ ਦੇ ਨਾਲ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ, ਜੇ ਬੱਚੇ ਨੇ ਤਾਂ ਉਹਨਾਂ ਨੂੰ ਪਿਆਰ ਕਰਨਾ ਚਾਹੀਦਾ, ਵੱਡਿਆਂ ਨੇ ਤਾਂ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਅਸੀਂ ਉਹਨਾਂ ਕੋਲ ਆਸ਼ੀਰਵਾਦ ਲਈਏ, ਉਹਨਾਂ ਕੋਲ ਬਲੈਸਿੰਗ ਲਈਏ। ਉਹਨਾਂ ਕੋਲ ਇੱਕ ਜੀਵਨ ਦਾ ਤਜਰਬਾ ਹੁੰਦਾ ਵੱਡਿਆਂ ਦੇ ਕੋਲ, ਉਹ ਸਾਨੂੰ ਸਿੱਖਣ ਵਾਸਤੇ ਉਹਨਾਂ ਕੋਲ ਬਹੁਤ ਕੁਝ ਮਿਲਦਾ। ਸਾਨੂੰ ਉਹ ਚੰਗੀਆਂ ਚੀਜ਼ਾਂ, ਮਾੜੀਆਂ ਚੀਜ਼ਾਂ ਬਾਰੇ ਦੱਸਦੇ ਵੀ ਆਹ ਚੀਜ਼ ਚੰਗੀ ਆਹ ਕਰੋ, ਆਹ ਚੀਜ਼ ਮਾੜੀ ਆਹ ਨਾ ਕਰੋ। ਤੇ ਇਹ ਚੀਜ਼ ਸਮਾਜ ਦੇ ਵਿੱਚ ਇੱਕ ਬੜੀ ਲਾਹੇਵੰਦ ਅ, ਫਾਇਦੇਮੰਦ ਹੁੰਦੀ ਹੈ ਜੀ। ਲੇਕਿਨ ਅਸੀਂ ਜਦੋਂ ਇੱਕ ਸਮਾਜ ਦੇ ਨਾਲ ਜੁੜ ਟੁੱਟ ਜਾਂਦੇ ਹਾਂ ਨਾ ਜੀ, ਨਹੀਂ, ਅਸੀਂ ਪੁਲਿਸ ਜਿਹੜਾ ਵਾ ਸਮਾਜ ਦਾ ਹੀ ਅੰਗ ਆ, ਅਸੀਂ ਸਾਰੇ ਇੱਕੋ ਪਰਿਵਾਰਾਂ ਦੇ ਵਿੱਚੋਂ ਆ। ਜਦੋਂ ਉਸੇ ਪਰਿਵਾਰ ਦੇ ਵਿੱਚੋਂ ਅਸੀਂ ਵਰਦੀ ਪਾ ਲੈਂਦੇ ਹਾਂ ਤਾਂ ਅਸੀਂ ਪੁਲਿਸ ਵਾਲੇ ਹੋ ਜਾਂਦੇ ਹਾਂ, ਪਰ ਹੈਗਾ ਅਸੀਂ ਸਮਾਜ ਦਾ ਹਿੱਸਾ। ਮੈਨੂੰ ਤੇ ਇਹ ਮੇਰਾ ਸੋਚ ਆ ਵੀ ਮੈਂ ਜੇ ਸਕੂਲ, ਕਾਲਜਾਂ ਜਿੱਥੇ ਵੀ ਜਾਂਦਾ ਤੇ ਜੇ ਕੋਈ ਮੈਨੂੰ ਬੱਚਾ ਮਿਲਦਾ ਤਾਂ ਉਹਨੂੰ ਮੈਂ ਪਿਆਰ ਨਾਲ ਮਿਲਦਾ ਵਾਂ। ਤੇ ਜੇ ਕੋਈ ਵੱਡੇ ਮਿਲਦੇ, ਜਦੋਂ ਮੈਂ ਕਾਲਜ ਦੇ ਵਿੱਚ ਵੱਡਿਆਂ ਦੇ ਮੈਂ ਗੋਡੀਆਂ ਹੱਥ, ਪੈਰੀਂ ਹੱਥ ਲਾਉਂਦਾ ਤਾਂ ਮੈਨੂੰ ਬਹੁਤ ਚੰਗਾ ਲੱਗਦਾ, ਉਹ ਆਸ਼ੀਰਵਾਦ ਦਿੰਦੇ ਨੇ ਤੇ ਉਹਨਾਂ ਕੋਲ ਤਜਰਬੇ ਦੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ।
ਟੀਮ ਦਾ ਕਿੰਨਾ ਕੁ ਸਹਿਯੋਗ ਰਿਹਾ ਕੱਲ੍ਹ ਦੇ?
ਮੇਰੀ ਟੀਮ ਦਾ ਵੇਖੋ ਜੀ ਬਹੁਤ ਜ਼ਿਆਦਾ ਸਪੋਰਟ ਸੀ। ਸਾਰੀ ਟੀਮ ਨੇ, ਸਾਡੀ ਐਸਐਸਜੀ ਟੀਮ ਨੇ ਇਹ ਸਾਨੂੰ ਉੱਚ ਅਫਸਰਾਂ ਵੱਲੋਂ ਹੀ ਮੋਟੀਵੇਟ ਕੀਤਾ ਵੀ ਤੁਸੀਂ ਸਮਾਜ ਦੇ ਵਿੱਚ ਜਿਹੜਾ ਵਧੀਆ ਵਿਚਰੋ, ਸਮਾਜ ਦੇ ਨਾਲ ਜੁੜ ਕੇ ਰਹੋ, ਸਮਾਜ ਦਾ ਅਸੀਂ ਇੱਕ ਅੰਗ ਹਾਂ।
ਇਸ ਮੌਕੇ ਇਹ ਕਹਿਣਾ ਚਾਹਾਂਗੇ ਕਿ ਜੀ ਅੱਜ ਤੋਂ ਇੱਕ ਮਹੀਨੇ ਪਹਿਲਾਂ ਗੁਰਦਾਸਪੁਰ 'ਚ ਇਮਾਮਬਾੜਾ ਚੌਂਕ 'ਚ ਇੱਕ ਬੜਾ ਵੱਡਾ ਅਗਜਣੀ ਦਾ ਹਾਦਸਾ ਹੋਇਆ ਸੀਗਾ ਜੀ। ਉਸ ਤੋਂ ਪਹਿਲਾਂ ਇੱਕ ਹਾਦਸਾ ਸਰਾਫਾ ਬਾਜ਼ਾਰ ਵਿੱਚ ਹੋਇਆ, ਉਸ ਤੋਂ ਬਾਅਦ ਇੱਕ ਹੁਣ ਖੋਖਾ ਸੜ ਗਿਆ ਜੀ। ਤੇ ਸ਼ਾਇਦ ਸਾਡੇ ਸ਼ਹਿਰ ਦੇ ਉੱਤੇ ਅਗਜਣੀ ਦੀ ਕੋਈ ਪ੍ਰਕੋਪ ਹੀ ਆਇਆ ਪਿਆ ਜੀ। ਤੇ ਕੱਲ ਵੀ ਜਦੋਂ ਪਤਾ ਲੱਗਾ ਜੀ ਕਿ ਗੈਸ ਸਿਲੰਡਰ ਦਾ ਇੱਕ ਹਾਦਸਾ ਹੋਇਆ, ਤੇ ਜਦੋਂ ਉਸ ਤੋਂ ਬਾਅਦ ਅਸੀਂ ਨਾ ਮੋਬਾਈਲ ਦੇ ਵਿੱਚ ਕਵਰੇਜ ਵੇਖੀਆਂ, ਜਿਹਦੇ 'ਚ ਅਸੀਂ ਵੇਖਿਆ ਕਿ ਸ਼ਹਿਰ ਦੇ ਜਿਹੜੇ ਐਸਐਚਓ ਸਾਹਿਬ ਗੁਰਮੀਤ ਸਿੰਘ ਜੀ ਹੈ, ਉਹਨਾਂ ਨੇ ਆਪਣੀ ਪੂਰੀ ਫੋਰਸ ਨਾਲ ਉੱਥੇ ਬੜਾ ਵੱਡਾ ਹੱਲਾ ਬੋਲ ਕੀਤਾ ਜੀ, ਪੂਰਾ ਸਿੰਘਮ ਵਾਲਾ ਹੀ ਰੋਲ ਇੱਕ ਪਲੇ ਕੀਤਾ ਜੀ। ਤੇ ਸਾਡੇ ਸ਼ਹਿਰ ਨੂੰ ਦੇਖੋ ਜੀ, ਇੰਨਾ ਬਹਾਦਰੀ ਨਾਲ ਉਹਨਾਂ ਨੇ ਕੰਮ ਕੀਤਾ ਕਿ ਉੱਥੇ ਜਾ ਕੇ ਅੱਗ ਲੱਗੇ ਸਿਲੰਡਰ ਨੂੰ ਚ- ਉਹਨੂੰ ਪਾਣੀ ਪਾ ਕੇ, ਰੇਤ ਪਾ ਕੇ ਚੱਕ ਕੇ ਲਿਆ ਕੇ ਆਂਦੇ ਪਏ ਆ। ਆਪਣੀ ਜਾਨ ਤੋਂ ਜਾਨ ਦਾ ਵੀ ਪਰਵਾਹ ਨਹੀਂ ਕੀਤੀ ਉਹਨਾਂ ਨੇ। ਉਸ ਵੇਲੇ ਦੇ ਜਿਹੜੇ ਹਾਲਾਤ ਸੀਗੇ, ਕਿਉਂਕਿ ਉਹਦੇ ਨਾਲ ਦੀ ਦੁਕਾਨ ਜਿਹੜੀ ਹੈ, ਦੇਖੋ ਜਦੋਂ ਅਸੀਂ ਹਾਦਸੇ ਤੋਂ ਬਚ ਜਾਂਦੇ ਹਾਂ ਨਾ, ਉਦੋਂ ਸਾਨੂੰ ਪਤਾ ਨਹੀਂ ਲੱਗਦਾ ਵੀ ਕੀ ਹੋਇਆ। ਸਰ, ਉਹਦੇ ਨਾਲ ਦੀ ਦੁਕਾਨ ਇੱਕ ਪੇਂਟ ਦੀ ਦੁਕਾਨ ਹੈ, ਜਿਹੜੀ ਪੈਟਰੋਲੀਅਮ ਪ੍ਰੋਡਕਟ ਅਸੀਂ ਕਹਿ ਸਕਦੇ ਹਾਂ। ਜੇਕਰ ਅੱਗ ਫੈਲ ਜਾਂਦੀ ਤੇ ਕੱਲ ਸਾਡੀ ਇੱਕ ਹੋਰ ਬਾਜ਼ਾਰ ਜਿਹੜਾ ਸੀਗਾ, ਉਹਦਾ ਬੜਾ ਵੱਡਾ ਖਰਾਬਾ ਹੋ ਜਾਣਾ ਸੀਗਾ। ਤੇ ਜਦੋਂ ਅਸੀਂ ਇਹਨਾਂ ਦੀ ਉੱਥੇ ਜੋ ਇਹਨਾਂ ਨੇ ਕੀਤਾ ਉਸ ਵੇਲੇ, ਜੋ ਇੰਨੀ ਦਲੇਰੀ ਨਾਲ ਆਪਣੀ ਫੋਰਸ ਨਾਲ ਉਹ ਜਿਹੜਾ ਸਿਲੰਡਰ ਚੁੱਕ ਰਿਹਾ, ਪਾਣੀ ਪਾ ਰਿਹਾ, ਰੇਤ ਪਾ ਰਿਹਾ, ਸਰ ਕੱਲ ਤੇ ਇਹਨਾਂ ਨੇ ਜਿਹੜੀ ਪੁਲਿਸ ਦੀ ਜਿਹੜੀ ਪ੍ਰਵਿਰਤੀ ਹੁੰਦੀ ਹੈ, ਉਹੀ ਛਵੀ ਚੇਂਜ ਕਰਤੀ ਕਿ ਵੀ ਸ਼ਹਿਰ ਦਾ ਜਿਹੜਾ ਐਸਐਚਓ ਹੈ, ਉਹ ਖੁਦ ਜਾ ਕੇ ਇੰਨਾ ਕੁਝ ਕਰ ਰਿਹਾ। ਤੇ ਮੈਂ ਤੁਹਾਨੂੰ ਕੀ ਦੱਸਾਂ ਕਿ ਅਸੀਂ ਉਹਨਾਂ ਨੂੰ ਕੀ ਸਨਮਾਨਿਤ ਕਰਨਾ। ਕੱਲ ਤੇ ਸਮਝ ਲਓ ਸਾਡਾ ਸ਼ਹਿਰ ਹੀ ਬਚ ਗਿਆ ਜੀ। ਮੈਂ ਤੇ ਕਹਾਂਗਾ ਕਿ ਆਪਣੇ ਸ਼ਹਿਰ ਦੇ ਵੱਡੇ ਪੁਲਿਸ ਅਫਸਰਾਂ ਨੂੰ ਵੀ ਇੱਕ ਆਪਣੇ ਵੱਲੋਂ ਇੱਕ ਆਗ੍ਰਹਿ ਕਰਾਂਗਾ ਕਿ ਇਹ ਜਿਹੜਾ ਇਹਨਾਂ ਨੇ ਕੰਮ ਕੀਤਾ, ਇਹਦੇ ਵਾਸਤੇ ਇਹਨਾਂ ਨੂੰ ਸਨਮਾਨਿਤ ਕਰਨ। ਅੱਗੇ ਪੰਦਰਾਂ ਅਗਸਤ ਆ ਰਹੀ ਹੈ, ਕੱਲ ਪਰਸੋਂ ਕਿਤੇ ਨਾ ਕਿਤੇ ਮੈਂ ਆਪਣੇ ਸ਼ਹਿਰ ਦੇ ਲੀਡਰ ਨੂੰ ਕਹਾਂਗਾ ਕਿ ਇਹਨਾਂ ਨੂੰ ਆ ਕੇ ਸਨਮਾਨਿਤ ਕਰਨ, ਕਿਉਂਕਿ ਇਹ ਜਿਹੜੀ ਇਹਨਾਂ ਨੇ ਇੱਕ ਸੋਚ ਜਗਾਈ ਹੈ ਨਵੀਂ, ਇਹ ਸਰ ਬੜੀ ਉੱਚੀ ਸੋਚ ਹੈ। ਬਾਕੀ ਮੈਂ ਫਿਰ ਦੁਬਾਰਾ ਇੱਕ ਵਾਰੀ ਕਹਾਂਗਾ ਸਰ, ਸਲੂਟ ਹੈ ਗੁਰਮੀਤ ਜੀ ਨੂੰ, ਜਿਨੇ ਮੇਰੇ ਪਿਆਰੇ ਗੁਰਦਾਸਪੁਰ ਸ਼ਹਿਰ ਦੀ ਇੱਕ ਮਾਰਕੀਟ ਨੂੰ ਆਪਣੇ ਹੱਥਾਂ ਨਾਲ, ਆਪਣੀ ਦਲੇਰੀ ਨਾਲ, ਆਪਣੀ ਸੋਚ ਨਾਲ, ਆਪਣੀ ਫੌਜ ਨਾਲ ਬਚਾਇਆ।